ਇੱਕ ਕੁੱਤੀ ਦਾ ਨਾਂ ਰੱਖਿਆ ਸੀ ਰਾਜ ਮਾਤਾ। ਨੀਲੇ ਨੂੰ ਆਖਿਆ ਜਾ ਰਾਜ ਮਾਤਾ, ਕੁੱਤੀ ਨੂੰ ਦੁੱਧ ਪਿਆਇਆ, ਰਾਜ ਮਾਤਾ ਨੂੰ ਦੁੱਧ ਪਿਆਇਆ। ਨੀਲਾ ਦੁੱਧ ਪਿਆਣ ਗਿਆ, ਅੱਗੇ ਰਾਜ ਮਾਤਾ ਮਰੀ ਪਈ। ਰਾਜ ਮਾਤਾ ਮਰੀ ਪਈ ਤੇ ਮਾਫ ਕਰਨਾ ਤੇ ਉਹਨੇ ਚਿਹਰਾ ਲਾਇਆ ਜਲਾਇਆ ਤੇ ਬਾਬਾ ਮਾਰਨਾਮ singh ਕੋਲ ਆਇਆ। ਆਂਦਾ ਬਾਬਾ ਜੀ ਰਾਜ ਮਾਤਾ ਹੈ ਡਗਾਉਣ, ਅੰਗਰੇਜ਼ੀ ਚ ਕਹਿੰਦਾ ਤੁਰ ਗਈ ਗਈ। ਬਾਬੇ ਨੇ ਆਖਿਆ ਰਾਜ ਮਾਤਾ ਨੂੰ ਕਹੋ ਨੀਲਿਆ, ਬਾਬਾ ਕਹਿੰਦਾ ਤੈਨੂੰ ਮੇਮ ਬਣਨ ਦਾ ਚਾਅ, ਤੂੰ ਮੇਮ ਤੇ ਬਾੜੀ ਜਾਣਾ, ਜਾਂਦੀ ਜਾਂਦੀ ਸਾਡਾ ਦੁੱਧ ਤੇ ਪੀ ਜਾ। ਉਹ ਬਾਬਾ ਮਾਰਨਾਮ singh ਦਾ ਪ੍ਰਕਾਸ਼ ਮਨਾ ਰਹੇ ਆ, ਮਾਫ ਕਰਨਾ, ਪ੍ਰਕਾਸ਼ ਦਿਵਸ ਮਨਾ ਰਿਹਾ ਤੇ ਨੀਲਾ ਆਇਆ ਤੇ ਪਿਆਰ ਦਿੱਤਾ ਕੁੱਤੀ ਦੇ ਸਿਰ ਤੇ ਹੱਥ ਦੇ ਕੇ ਆਂਦਾ ਰਾਜ ਮਾਤਾ ਬਾਬਾ ਜੀ ਕਹਿੰਦੇ ਤੈਨੂੰ ਮੇਮ ਬਣਨ ਦਾ ਸ਼ੌਕ, ਤੂੰ ਮੇਮ ਤੇ ਬਣ ਹੀ ਜਾਣਾ, ਮੇਮ ਤੇ ਬਣ ਹੀ ਜਾਣਾ, ਜਾਂਦੇ ਸਾਡੇ ਸਾਡਾ ਦੁੱਧ ਤੇ ਪੀ ਜਾ। ਉਹਨੇ ਮਾਫ ਕਰਨਾ ਜਦੋਂ ਹੱਥ ਫੇਰਿਆ ਤੇ ਕੁੱਤੀ ਜਿਉਂਦੀ ਹੋ ਗਈ। ਦੁੱਧ ਪਿਆਇਆ, ਦੁੱਧ ਪੀ ਕੇ ਮਰ ਗਈ। ਇਤਿਹਾਸ ਦੱਸਦਾ ਉਹ ਕੁੱਤੀ ਇੰਗਲੈਂਡ ਦੀ ਰਾਣੀ ਮਹਾਰਾਣੀ ਵਿਕਟੋਰੀਆ ਬਣੀ ਹੈ। ਆਏ ਆ ਇੱਕ ਧਾਰਨਾ ਮੈਂ ਪੜ੍ਹਨੀ ਹੈ ਤੇ ਤੁਹਾਨੂੰ ਸਾਰੇ ਬੇਨਤੀ ਕਰਨੀ, ਮੈਂ ਇੱਕ ਧਾਰਨਾ ਪੜ੍ਹਨੀ ਹੈ ਤੇ ਤੁਸੀਂ ਜੇਬ ਖਾਲੀ ਕਰਨੀ ਹੈ। ਅਗਲੀ ਗੱਲ ਵੀ ਸੁਣ ਲਓ, ਜਿੰਨੀ ਤੁਸੀਂ ਖਾਲੀ ਕਰਨੀ ਬਾਬਾ ਮਾਰਨਾਮ singh ਉਦੋਂ ਤੁਹਾਡੀ 100 ਗੁਣਾ ਭਰਨੀ ਹੈ। ਇਹ ਤੁਸੀਂ ਦੇਖ ਲਓ ਭਰਾਉਣੀ ਕਿ ਨਹੀਂ ਭਰਾਉਣੀ, ਹੁਣ ਸਮਾਂ ਆਗਿਆ ਨਹੀਂ ਦਿੰਦਾ ਜੀ। ਆਹ ਧਾਰਨਾ ਪੜ੍ਹ ਕੇ ਭੋਗ ਪਾਈ, ਪਰ ਫਿਰ ਕਿਤੇ ਵਿਚਾਰ ਸਮਾਂ ਬਣਿਆ ਦਰਸ਼ਨ ਕਰਾਂਗੇ ਜੀ। ਗੱਲ ਬਾਬਾ ਭਗਤੂ ਦੀ ਦੇ ਚੱਲੀ ਸੀ, ਮੈਂ ਤੇ ਵੇਖਿਆ ਹੀ ਹੁਣ ਵੀ ਸਮਾਂ ਬੜਾ ਲੱਗ ਗਿਆ ਲਾਉਣਾ ਤੇ ਸਾਧ ਸੰਗਤ ਜੀ 15-20 ਮਿੰਟ ਸਨ, ਪਰ ਪਿਆਰ ਸਮਾਂ ਲੱਗ ਜਾਇਆ ਕਰਦਾ। ਕੋਈ ਨਹੀਂ ਬੀਬੀਓ ਉੱਠੋ ਸਾਰੀਆਂ, ਕੁਝ ਨਹੀਂ ਫਰਕ ਪੈਂਦਾ। ਸਮਝ ਛੱਡੋ, ਇੱਕ ਮਹੀਨਾ ਸੁਰਖੀਆਂ ਬਿੰਦੀਆਂ ਨਹੀਂ ਲਾਈਆਂ ਤੇ ਭਰਾਵੋ ਤੁਸੀਂ ਵੀ ਉੱਠੋ ਸਾਰੇ, ਸਮਝ ਛੱਡੋ, ਇੱਕ ਮਹੀਨਾ ਜਾਂ 10 ਦਿਨ ਸ਼ਰਾਬ ਦੇ ਪੈਗ ਨੂੰ ਹੱਥ ਨਹੀਂ ਲਾਇਆ, ਕੀ ਫਰਕ ਪੈਂਦਾ। ਮੈਂ ਬੇਦ ਨਾ ਜਾਣੇ ਸਾਧ ਦੀ ਮਹਿਮਾ, ਮੈਂ ਬੇਦ ਨਾ ਜਾਣੇ ਸਾਧ ਦੀ ਮਹਿਮਾ।
ਕਿ ਇੱਕ ਦੱਜਾ ਇੱਕ ਦੱਬੀਆਂ, ਇੱਕ ਨਾ ਕੁੱਤੇ ਖਾਹ, ਇੱਕ ਪਾਣੀ ਵਿੱਚ ਸੱਟੀਆਂ, ਇੱਕ ਪੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪਈ ਕਿੱਥੇ ਜਾਏ। ਤੂੰ ਠੇਕਾ ਨਾ ਲੈ ਵੀ ਕਿੰਨੇ ਅਗਲੀ ਜੂਨ ਚ ਕਿਹੜੀ ਚ ਪੈਣਾ, ਉਹ ਉਹਦੇ ਤੇ ਛੱਡ ਜਿਹਨੇ ਪੈਦਾ ਕੀਤਾ, ਉਹਦੇ ਤੇ ਛੱਡ। ਅਸੀਂ ਇਹ ਤਾਂ ਕਹਾਣੀਆਂ ਸੁਣਾਈਆਂ ਵੀ ਫਲਾਨੇ ਸੰਤਾਂ ਦਾ ਜਿਹਨੇ ਬਚਨ ਨਹੀਂ ਮੰਨਿਆ ਉਹ ਕੁੱਤਾ ਬਣ ਗਿਆ। ਇੱਕ ਬਾਬਾ ਕਹਿੰਦਾ ਇੰਗਲੈਂਡ ਦੀ ਮਹਾਰਾਣੀ ਜਿਹੜੀ ਸੀ ਉਹ ਪਹਿਲਾਂ ਇੱਕ ਬਾਬੇ ਦੇ ਉਹਨੇ ਕੁੱਤੇ ਪਾਲੇ ਹੋਏ, ਉਹਨਾਂ 'ਚ ਇੱਕ ਕੁੱਤੀ ਸੀ। ਉਹ ਨੂੰ ਮਾਫ ਕਰਿਓ ਜੇ ਉਹ ਸੁਣ ਲਵੇ ਤੇ ਇਹੋ ਜਿਹੇ ਸਾਡੇ ਮਹਾਂਪੁਰਸ਼ ਜਿਹਨੂੰ ਅਸੀਂ ਮਹਾਂਪੁਰਸ਼ ਕਹਿ ਰਹੇ ਹਾਂ ਉਹ ਲੋਕ ਉਹਦਾ ਕੀ ਹਾਲ ਕਰਨ। ਸਾਡੇ 'ਚ ਕੋਈ ਸੈਂਸ ਹੈ? ਧਰਮ ਪੜ੍ਹ ਕੇ ਵੀ ਸਾਡੇ 'ਚ ਕੋਈ ਸੈਂਸ ਨਹੀਂ ਆਇਆ।
ਹੁਣ ਕਿਹੜਾ ਸਰਟੀਫਿਕੇਟ ਦੇਣਾ ਪੈਣਾ ਜੀ? ਨਾ DNA test ਹੋਣਾ, ਤੇ ਜੇ ਹੋ ਵੀ ਜਾਏ ਤਾਂ ਚੋਂ ਇਹ ਕਿਹੜਾ ਕਲੀਅਰ ਹੋਣਾ ਵੀ ਇਹਦੀ ਪਿਛਲੀ ਜੂਨ ਕੁੱਤਿਆਂ ਦੀ ਸੀ। ਕੋਈ DNA ਦੱਸ ਸਕਦਾ ਹੈ? ਉਹ ਤਾਂ ਇਹੀ ਦੱਸ ਸਕਦਾ ਵੀ ਇਹਦਾ ਫਲਾਣੇ ਬੰਦੇ ਨਾਲ, ਫਲਾਣੇ ਖਾਨਦਾਨ ਨਾਲ ਤਾਲੁਕ ਹੈ। ਇਹ ਤਾਂ ਕੋਈ DNA ਨਹੀਂ ਨਾ। ਉਹ ਬਾਬਾ ਕਹਾਣੀ ਸੁਣਾ ਰਿਹਾ ਵੀ ਸਾਡੇ ਉਹਨਾਂ ਮਹਾਂਪੁਰਖਾਂ ਦੇ ਕੋਲ ਉਹ ਕੁੱਤੀ ਜਿਹੜੀ ਸੀ। ਹੁਣ ਹੈਰਾਨੀ ਦੀ ਗੱਲ ਹੈ, ਕਹਾਣੀ ਸੁਣਾਉਂਦਿਆਂ ਹੋਇਆਂ ਵੀ ਥੋੜਾ ਜਿਹਾ ਤਰਕ ਲੈ ਲੈਣਾ ਚਾਹੀਦਾ ਸੀ ਤਾਂ ਕਿ ਛੇਤੀ ਕੀਤਿਆਂ ਤਾਂ ਬੰਦਾ ਫੜਿਆ ਨਾ ਜਾਏ, ਪਰ ਚੋਰ ਹੱਦੋਂ ਵੱਧ ਕੱਚਾ ਹੋਵੇ ਇਹ ਵੀ ਬੜੀ ਮੁਸੀਬਤ ਹੈ। ਉਹ ਕਹਾਣੀ ਸੁਣਾ ਰਿਹਾ ਵੀ ਕੁੱਤੀ ਨੂੰ ਦੁੱਧ ਪਾਉਣ ਵਾਸਤੇ ਸਾਡੇ ਉਹਨੇ ਚੇਲੇ ਨੂੰ ਆਖਿਆ ਬਾਬੇ ਨੇ ਵੀ ਜਾ ਉਹਨੂੰ ਦੁੱਧ ਪਾਇਆ। ਉਹਨੇ ਆ ਕੇ ਆਖਿਆ, ਬਾਬਾ ਜੀ ਉਹ ਤਾਂ ਮਰ ਗਈ ਹੈ, ਉਹ ਤਾਂ ਮਰ ਗਈ ਹੈ, ਉਹਨੂੰ ਹੁਣ ਕਿਵੇਂ ਦੁੱਧ ਪਾਵਾਂ? ਤੇ ਉਹ ਬਾਬਾ ਉਹ ਚੇਲੇ ਨੂੰ ਆਖਦਾ, ਜਾ ਉਹਨੂੰ ਕਹਿ ਕੇ ਆ ਵੀ ਤੂੰ ਮੇਮ ਬਣਨਾ ਅਗਲੇ ਜਨਮ ਵਿੱਚ, ਘੱਟੋ ਘੱਟ ਦੁੱਧ ਤੇ ਪੀ ਜਾ। ਦੁੱਧ ਵੀ ਜੇ ਉਹਨੇ ਮੇਮ ਹੀ ਬਣਨਾ ਤੇ ਤੇਰੇ ਦੁੱਧ ਦੀ ਉਹਨੂੰ ਕੀ ਲੋੜ ਹੈ? ਜਿਨ੍ਹਾਂ ਨੂੰ ਬਾਦਸ਼ਾਹੀਆਂ ਮਿਲਦੀਆਂ ਹੁਣ ਅਗਲੇ ਜਨਮ 'ਚ ਉਹ ਦੁੱਧ ਦੇ ਗਲਾਸ ਪਿੱਛੇ ਫੇਰ ਪਛਾਂ ਆ ਜਾਣ, ਇਹ ਕਿੱਧਰ ਦਾ ਖਿਆਲ? ਫਿਰ ਵੀ ਚਲੋ ਬਾਬਿਆਂ ਦਾ ਹੁਕਮ ਸੀ, ਉਹਨੂੰ ਦੁੱਧ ਪੀ ਕੇ ਹੀ ਜਾਣਾ ਪਿਆ। ਕਮਾਲ ਦੀ ਬਾਤ ਹੈ ਨਾ। ਪਰ ਜਿਹੜਾ ਇਸ ਢੰਗ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਕੇਵਲ ਇਸ ਲਈ, ਫਿਰ ਉਹ ਬਾਬਾ ਆਖਦਾ ਵੀ ਸਾਰੇ ਪੈਸੇ ਕੱਢੋ ਤੇ ਮੇਰੇ ਸਾਹਮਣੇ ਲਿਆ ਕੇ ਰੱਖ ਦਿਓ। ਹੁਣ ਖਿਆਲ ਕਰਿਓ, ਉਹ ਕੁੱਤੀ ਅਗਲੇ ਜਨਮ 'ਚ ਕੀ ਬਣਦੀ ਹੈ ਗੱਲ ਵੱਖਰੀ ਹੈ, ਪਰ ਉੱਥੇ ਬੈਠਾ ਉਹ ਬੰਦਾ ਉਹ ਜ਼ਰੂਰ ਸੱਪ ਹੈ ਜਿਹਨੇ ਮਾਇਆ ਦੇ ਉੱਤੇ ਪੂਰਾ ਕੰਟਰੋਲ ਰੱਖਿਆ ਵੀ ਲੋਕਾਂ ਦੀ ਜੇਬ 'ਚੋਂ ਪੈਸੇ ਕਢਾ ਸਕਦਾ। ਉਹਦਾ ਸੰਬੰਧ ਉਹਨਾਂ ਸਰੋਤਿਆਂ ਨਾਲ ਨਹੀਂ ਜਿਹੜੇ ਬੈਠੇ ਨੇ, ਉਹਦਾ ਸੰਬੰਧ ਤਾਂ ਜੇਬ ਨਾਲ ਹੈ ਵੀ ਇਹਨਾਂ ਦੀ ਜੇਬ 'ਚ ਕੀ ਲੈ ਕੇ ਆਏ ਨੇ ਤੇ ਕੀ ਦੇ ਕੇ ਜਾਣਗੇ। ਇਹ ਲੈ ਕੇ ਕੀ ਆਏ ਨੇ, ਦੇ ਕੇ ਕੀ ਜਾਣਗੇ। ਬਸ ਇੱਥੋਂ ਤੱਕ ਉਹ ਗੁਰਮਤਿ ਦੇ ਦੀਵਾਨ, ਗੁਰਮਤਿ ਦੀਆਂ ਕਥਾ ਕਹਾਣੀਆਂ, ਅਗਲੇ ਪਿਛਲੇ ਜਨਮ, ਉਹ ਸਾਰਾ ਰੇੜਕਾ ਹੀ ਇਹ ਸੀ ਵੀ ਲੋਕਾਂ ਨੂੰ ਡਰਾ ਕੇ ਵੀ ਕਿਧਰੇ ਜੇ ਇਹਨਾਂ ਮਹਾਂਪੁਰਖਾਂ 'ਚ ਤਾਂ ਇੰਨੀ ਘਾਲਣਾ ਹੈ ਵੀ ਇਹ ਕੁੱਤੀ ਨੂੰ ਮਹਾਰਾਣੀ ਬਣਾ ਸਕਦੇ ਨੇ ਤੇ ਸਾਨੂੰ ਕਿਤੇ ਐਵੇਂ ਹੱਸਦਿਆਂ ਵਸਦਿਆਂ ਨੂੰ ਅਗਲੇ ਜਨਮ 'ਚ ਕੁੱਤਾ ਹੀ ਨਾ ਬਣਨਾ ਪੈ ਜਾਏ, ਕੀ ਫਰਕ ਪੈਂਦਾ, ਦਿਓ 100-100 ਰੁਪਈਆ। ਬਸ ਆਹ ਨਿਚੋੜ ਹੈ ਸਾਰੀ ਕਥਾ ਕਹਾਣੀ ਦਾ। ਉਹ ਸਾਡੇ ਬ੍ਰਹਮ ਗਿਆਨੀ ਨੇ, ਸਾਡੇ ਮਹਾਂਪੁਰਖ ਨੇ। ਤੁਸੀਂ ਆਪ ਸੋਚ ਕੇ ਦੇਖੋ, ਕੀ ਇਹ ਗੱਲ ਗੁਰਮਤਿ ਦੇ ਮੁਤਾਬਕ ਮੇਲ ਖਾਂਦੀ ਹੈ? ਕੱਲ ਨੂੰ ਇਹ ਕਹਿਣਗੇ ਔਰੰਗਜ਼ੇਬ ਵੀ ਸਾਡੇ ਮਹਾਂਪੁਰਖਾਂ ਦਾ ਕੁੱਤਾ ਸੀ, ਤੇ ਫਿਰ ਗਲਤੀ ਇਹਨਾਂ ਦੀ ਨਿਕਲਣੀ ਹੈ ਵੀ ਇਹੋ ਜਿਹੇ ਕੁੱਤੇ ਨੂੰ ਬਾਦਸ਼ਾਹੀ ਦੇ ਕੇ ਗੁਨਾਹ ਤੁਸੀਂ ਕੀਤਾ ਹੈ, ਅਸੀਂ ਨਹੀਂ ਕੀਤਾ। ਫਿਰ ਔਰੰਗਜ਼ੇਬ ਦਾ ਤੇ ਕੋਈ ਕਸੂਰ ਨਹੀਂ ਨਾ। ਸੋ ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੀਆਂ ਗੱਲਾਂ, ਅਗਲੇ ਪਿਛਲੇ ਜਨਮ ਦੀਆਂ ਵਿਚਾਰਾਂ ਦੇ ਦੇ ਕੇ ਲੋਕਾਂ ਦੇ ਮਨ ਅੰਦਰ ਭੜਥੂ ਪਾਇਆ ਪਿਆ ਹੈ। ਗੁਰੂ ਆਖਦਾ ਉਹ ਇੱਥੇ ਜਿਹੜਾ ਤੂੰ ਪਸ਼ੂ ਬਣਿਆ ਇਹਦੀ ਕਦੇ ਵਿਚਾਰ ਕੀਤੀ ਹੈ?